ਦੇਸ ਪ੍ਰਦੇਸ਼ ਵਸਦੀ ਸਮੂਹ ਸਾਧ ਸੰਗਤ ਜੀਓ, ਗੁਰ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੰਘ ਸਭਾ ਬ੍ਰਿਸਬੇਨ ਗੁਰਦੁਆਰਾ ਸਾਹਿਬ ਟੈਗਮ ਵਿੱਚ ਖੜੇ ਹਾਂ। ਅੱਜ ਅਸੀਂ ਉਹਨਾਂ ਪਰਿਵਾਰਾਂ ਚੋਂ ਇੱਕ ਪਰਿਵਾਰ ਸਰਦਾਰ ਪਰਮਿੰਦਰ ਸਿੰਘ ਮਾਸਟਰ ਜੀ, ਜਿਨ੍ਹਾਂ ਨੂੰ ਲਗਭਗ ਸਾਰੇ ਤੁਸੀਂ ਜਾਣਦੇ ਹੋ। ਅਸੀਂ ਗੁਰਦੁਆਰਾ ਦੀ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਕਿਵੇਂ ਹੋਈ, ਉਹਨਾਂ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਉਹਨਾਂ ਉਹਨਾਂ ਜਾਣਕਾਰੀ ਲੈ- ਲੈਣਾ ਚਾਹਾਂਗੇ। ਮੈਂ ਸਭ ਤੋਂ ਪਹਿਲਾਂ ਆਪਣੇ Surjit Bajakhana YouTube channel ਤੇ ਸਰਦਾਰ ਪਰਮਿੰਦਰ ਸਿੰਘ ਮਾਸਟਰ ਜੀ ਨੂੰ ਜੀ ਆਇਆਂ ਨੂੰ ਕਹਿੰਦਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਅੰਕਲ ਜੀ, ਕਿਹੜੇ ਸੰਨ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਹੋਈ ਸੀ?
ਅਹ Surjit Singh Bajakhana ਜੀ, ਤੁਹਾਡੇ YouTube channel ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਹ ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਕਿਹੜੇ ਸੰਨ ਵਿੱਚ ਇਹਦੀ ਸ਼ੁਰੂਆਤ ਹੋਈ, ਅਹ ਦੋ ਹਜ਼ਾਰ ਨੌ ਦੇ ਵਿੱਚ ਜਿਹੜੀ ਹੈ ਸਿੰਘ ਸਭਾ ਬ੍ਰਿਸਬੇਨ ਸੰਸਥਾ ਜਿਹੜੀ ਸੀ ਸਥਾਪਿਤ ਕੀਤੀ ਗਈ ਸੀ।
ਜੀ।
ਇਹਦਾ ਮੁੱਖ ਉਦੇਸ਼ ਇਹ ਸੀਗਾ ਕਿ ਇਹ ਇਸ ਤੋਂ ਪਹਿਲਾਂ ਜਿਹੜਾ ਸੀਗਾ eight Mile Plain south side Brisbane ਦੇ ਗੁ- ਗੁਰੂ ਘਰ ਸੀ, ਤੇ ਜਿਹੜੀਆਂ ਸੰਗਤਾਂ ਨਾਰਥ ਸਾਈਡ ਤੇ ਰਹਿੰਦੀਆਂ ਸੀ ਉਹਨਾਂ ਨੂੰ ਕੋਈ ਪੰਤਾਲੀ ਤੋਂ ਪੰਜਾਹ ਮਿੰਟ ਜਿਹੜੇ ਸੀਗੇ ਉੱਥੇ ਗੁਰੂ ਘਰ ਪਹੁੰਚਣ ਤੇ ਲੱਗ ਜਾਂਦੇ ਸੀ। ਫਿਰ ਜਿਉਂ-ਜਿਉਂ ਸੰਗਤਾਂ ਤਾਂ ਇੱਧਰ ਨਾਰਥ ਸਾਈਡ ਤੇ ਗੁਰੂ ਘਰ ਜਿਹੜਾ ਬਣਾਉਣ ਦੀ ਜਿਹੜੀ ਜ਼ਰੂਰਤ ਮਹਿਸੂਸ ਹੋਈ, ਦੋ ਹਜ਼ਾਰ ਨੌ ਦੇ ਵਿੱਚ ਸਿੰਘ ਸਭਾ ਬ੍ਰਿਸਬੇਨ ਸੰਸਥਾ ਦੀ ਸਥਾਪਨਾ ਕੀਤੀ ਗਈ ਤੇ ਸ਼ੁਰੂ ਦੇ ਵਿੱਚ ਇੱਕ ਹਾਲ ਹਾਇਰ ਕਰਕੇ ਹਫ਼ਤਾਵਾਰੀ ਪ੍ਰੋਗਰਾਮ ਕੀਤਾ ਜਾਂਦਾ ਸੀ। ਜਿਸ ਜਗ੍ਹਾ ਤੇ ਆਪਾਂ ਹੁਣ ਖੜੇ ਹਾਂ, ਵੀਹ ਸੌ ਗਿਆਰਾਂ ਦੇ ਵਿੱਚ ਤੇਰਾਂ ਲੱਖ ਡਾਲਰ ਦੀ ਕੀਮਤ ਦੇ ਨਾਲ ਇਸ ਜਗ੍ਹਾ ਨੂੰ ਖਰੀਦਿਆ ਗਿਆ, ਜਿਹੜਾ ਕਿ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਸੀ। ਤੇ ਉਸ ਦੇ ਵਿੱਚ ਨਵੇਂ ਗੁਰੂ ਘਰ ਦੀ ਉਸਾਰੀ ਵਾਸਤੇ ਜਿਹੜਾ ਸੀਗਾ ਪਲਾਨ ਸਾਰੇ ਬਣਾ ਕੇ ਉਸ ਦੀ ਬ੍ਰਿਸਬੇਨ ਸਿਟੀ ਕੌਂਸਲ ਤੋਂ ਮਨਜ਼ੂਰੀ ਲਈ ਗਈ ਔਰ ਵੀਹ ਸੌ ਸੋਲਾਂ ਦੇ ਵਿੱਚ ਇਸ ਦੇ ਨਾਲ ਹੀ ਜਿਹੜਾ ਸੀਗਾ ਸਾਢੇ ਸੋਲਾਂ ਏਕੜ ਥਾਂ ਜਿਹੜੀ ਸੀਗੀ ਉਸ ਵਿਕਾਊ ਹੋਈ, ਤਾਂ ਉਹ ਜਿਹੜੀ ਸੀਗੀ ਇਕੱਤੀ ਲੱਖ ਤੇ ਪੰਜਾਹ ਹਜ਼ਾਰ ਡਾਲਰ ਦੇ ਨਾਲ ਉਹ ਜਗ੍ਹਾ ਖਰੀਦੀ ਗਈ। ਤਾਂ ਫਿਰ ਜਿਹੜਾ ਨਵਾਂ ਗੁਰੂ ਘਰ ਬਣਾਉਣ ਦਾ ਜਿਹੜੀ ਪਲਾਨ ਸੀਗੀ ਉਹ ਪਿੱਛੇ ਪਾਉਣੀ ਪਈ। ਤੇ ਜ- ਜਦੋਂ ਤੋਂ ਸਥਾਪਿਤ ਕੀਤਾ ਹੈ ਵੀਹ ਸੌ ਗਿਆਰਾਂ ਤੋਂ ਇਸ ਜਗ੍ਹਾ ਤੇ ਆਪਣੇ ਸੰਗਤਾਂ ਦੀ ਆਮਦ ਜਿਹੜੀ ਵੱਧ ਰਹੀ ਹੈ। ਤਾਂ ਇਸ ਟਾਈਮ ਕੋਈ ਹਰ ਹਫਤੇ ਜਿਹੜਾ ਵਾ ਪੰਜ ਹਜ਼ਾਰ ਦੇ ਕਰੀਬ ਸੰਗਤ ਜਿਹੜਾ ਇੱਥੇ ਆ ਕੇ ਆਪਣੇ ਗੁਰੂ ਜੀ ਦੇ ਦਰਸ਼ਨ ਕਰਕੇ ਤੇ ਲਾਹਾ ਖੱਟਦੇ ਹਨ। ਤੇ ਜਿਹੜਾ ਇਹ ਗੁਰੂ ਘਰ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਪ੍ਰਤੀ ਦਿਨ ਖੁੱਲ੍ਹਾ ਰਹਿੰਦਾ ਹੈ। ਕੋਈ ਸੰਗਤ ਕੋਈ ਵੀ ਜਿਹੜੀ ਇੱਥੋਂ ਰਹਿੰਦੀ ਹੈ।
ਆਪਣੇ ਨੇੜੇ ਨੇ, ਜਦੋਂ ਵੀ ਆਉਣ ਤਾਂ ਇਸ ਗੁਰੂ ਘਰ ਦੇ ਵਿੱਚ ਜ਼ਰੂਰ ਜਿਹੜੇ ਦਰਸ਼ਨ ਦੇਣ। ਦੂਸਰਾ ਜਿਹੜਾ ਸਭ ਤੋਂ ਵਧੀਆ ਪਹਿਲੂ ਹੈ ਇਸ ਗੁਰੂ ਘਰ ਦਾ, Surjit Singh Bajakhana ਜੀ, ਤੁਸੀਂ ਦੇਖ ਸਕਦੇ ਹੋ ਕਿ ਹੁਣ ਆਪਾਂ ਅੰਬਾਂ ਦੇ ਰੁੱਖਾਂ ਦੇ ਵਿੱਚ ਖੜ੍ਹੇ ਹਾਂ, ਤਾਂ ਇਹ ਆਪਾਂ ਨੂੰ ਜਿਹੜਾ ਪੰਜਾਬ ਜਿੱਥੋਂ ਆਪਾਂ ਚੱਲ ਕੇ ਆਏ ਹਾਂ, ਬਿਲਕੁਲ ਉਹ ਜਿਹੜਾ ਵਾ ਆਪਣੀ ਝਲਕ ਜਿਹੜੀ ਹੈ ਪੇਸ਼ ਕਰਦਾ ਇਹ ਗੁਰੂ ਘਰ।
ਹਾਂਜੀ ਹਾਂਜੀ
ਆਪਾਂ ਬਹੁਤੇ ਪਰਿਵਾਰ ਜਿਹੜੇ ਪੇਂਡੂ ਹਲਕਿਆਂ ਚੋਂ ਆਏ ਹਾਂ ਤੇ ਇੱਥੇ ਵੀ ਜਿਹੜਾ ਵਾਤਾਵਰਨ ਆਪਣੇ ਪੇਂਡੂ ਵਾਤਾਵਰਨ ਵਰਗਾ, ਪਰ ਨਾਲ ਹੀ ਸ਼ਹਿਰ ਤੋਂ ਕੋਈ ਬਹੁਤ ਜ਼ਿਆਦਾ ਦੂਰ ਨਹੀਂ, ਸਿਰਫ ਸ਼ਹਿਰ ਦਾ ਜਿਹੜਾ ਸਫ਼ਰ ਆ ਉਹ ਤੇਰਾਂ ਕਿਲੋਮੀਟਰ ਦੂਰ। ਸੋ ਹੁਣ ਇਸ ਇਸ ਵੇਲੇ ਗੁਰੂ ਸਾਹਿਬ ਕੋਲ ਉੱਨੀ ਏਕੜ ਜਗ੍ਹਾ ਹੈ ਤੇ ਇਸ ਵਿੱਚ ਜਦੋਂ ਕੋਈ ਵੀ ਵੱਡਾ ਫੰਕਸ਼ਨ ਹੋਵੇ, ਬੰਦੀ ਛੋੜ ਦਿਵਸ ਜਾਂ ਵਿਸਾਖੀ ਜਾਂ ਕੋਈ ਗੁਰਪੁਰਬ ਹੋਵੇ, ਤਾਂ ਜਿਹੜੀ ਪਾਰਕਿੰਗ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਉੱਨੀ ਏਕੜ ਦੇ। ਹਾਂਜੀ
ਇਸ ਵੇਲੇ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ, ਸਾਹਮਣੇ ਸੜਕ 'ਤੇ ਜਿਹੜਾ ਹੈ ਨਵੀਂ ਜਿਹੜੀ ਹੈ ਦੀਵਾਰ ਜਿਹੜੀ ਖੜ੍ਹੀ ਕੀਤੀ ਜਾਏਗੀ, ਉਸ ਦੇ ਨਾਲ ਹੀ ਜੋ ਆਪਾਂ ਪੰਜਾਬ ਵਿੱਚ ਗੁਰੂ ਘਰਾਂ ਵਿੱਚ ਦੇਖਦੇ ਹਾਂ ਵੱਡੇ ਵੱਡੇ ਗੇਟ ਹੁੰਦੇ ਹਨ, ਉਸ ਤਰ੍ਹਾਂ ਦੇ ਗੇਟ ਬਣਾ ਕੇ ਉਹਨਾਂ ਦੇ ਉੱਪਰ ਗੁੰਬਦ ਤਿਆਰ ਕਰਨਗੇ ਤਾਂ ਕਿ ਇਹ ਗੁਰੂ ਘਰ ਦੀ ਝਲਕ ਜਿਹੜੀ ਹੈ ਦੇ ਸਕੇ।
ਹਾਂਜੀ। ਮੈਂ ਆਪ ਜੀ ਨੂੰ ਬੇਨਤੀ ਕਰਦਾ, ਜਿਹੜੀ ਆਪਾਂ ਚਾਰ ਦੀਵਾਰੀ ਇੰਡੀਆ ਵਾਂਗੂ ਬਣਾ ਰਹੇ ਹਾਂ, ਤੇ ਫਿਰ ਸਾਰਾ ਸਿਸਟਮ ਆ, ਜਿਹੜੇ ਗਵਰਨਮੈਂਟ ਹੈਗੇ ਆ, ਉਹ ਸਾਰੇ ਪੰਜਾਬ ਤੋਂ ਆਉਣਗੇ ਜਾਂ ਕਿੱਦਾਂ ਦਾ ਮੰਨ ਲਓ ਪ੍ਰੋਗਰਾਮ ਬਣਾ ਰਹੇ ਆ ਵੀ ਜਿਹੜਾ ਚਾਰ ਦੀਵਾਰੀ ਦਾ ਹੈਗਾ, ਤੇ ਮੰਨ ਲਓ ਜਿਵੇਂ ਆਪਣੇ ਪੰਜਾਬ ਦੇ ਵਿੱਚ ਦਿੱਖ ਹੁੰਦੀ ਹੈ ਗੁਰੂ ਘਰਾਂ ਦੀ, ਉਸੇ ਤਰ੍ਹਾਂ ਦਿੱਖ ਹੋਏਗੀ?
ਹਾਂਜੀ, ਹਾਂ, ਬਿਲਕੁਲ ਉਸੇ ਤਰ੍ਹਾਂ ਦਿੱਖ ਹੋਏਗੀ। ਜਿਹੜੇ ਗੁੰਬਦ ਆ ਉਹ ਆਪਣੇ ਪੰਜਾਬ ਤੋਂ ਆਰਡਰ ਕੀਤੇ ਜਾਣਗੇ ਤੇ ਉਹ ਪੰਜਾਬ ਤੋਂ ਹੀ ਆਉਣਗੇ।
ਇੱਕ ਸਭ ਤੋਂ ਸੰਗਤ ਨੂੰ ਦੱਸਣ ਵਾਲੀ ਗੱਲ, ਹੋਰ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਮਾਸਟਰ ਹੋਰਾਂ ਦਾ ਪਿਛਲੇ ਬਹੁਤ ਲੰਮੇ ਸਮੇਂ ਤੋਂ ਦਸ ਬਾਰਾਂ ਸਾਲ ਤੋਂ ਇੱਕ ਪੰਜਾਬੀ ਸਕੂਲ ਵੀ ਚੱਲਦਾ, ਜਿਹਨੂੰ ਸਿੰਘ ਸਭਾ ਬ੍ਰਿਸਬੇਨ ਗੁਰਮੁਖੀ ਸਕੂਲ ਟੈਗਿੰਗ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਤਾਂ ਉਹਦੇ ਵਿੱਚ ਵੀ ਮੈਨੂੰ ਲੱਗਦਾ ਵੀ ਢਾਈ ਸੌ ਬੱਚਾ ਇਸ ਟਾਈਮ ਲਗਭਗ ਸਿੱਖਿਆ ਲੈ ਰਿਹਾ। ਤੇ ਬਾਕੀ ਸਰਦਾਰ ਪਰਮਿੰਦਰ ਸਿੰਘ ਜੀ ਦੱਸਣਗੇ ਉਹਦੇ ਬਾਰੇ, ਸਕੂਲ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ, ਕਿਉਂਕਿ ਮਾਂ ਬੋਲੀ, ਸੱਭਿਆਚਾਰ, ਵਿਰਸੇ ਨਾਲ ਸਾਡਾ ਜੁੜਨਾ ਬੇਹੱਦ ਜ਼ਰੂਰੀ ਹੈ ਪ੍ਰਦੇਸ਼ਾਂ 'ਚ ਆ ਕੇ, ਤਾਂ ਉਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਆਪ Surjit Singh ji, ਆਪਣੇ ਗੁਰਮੁਖੀ ਸਕੂਲ ਇੱਥੇ ਚੱਲ ਰਿਹਾ ਹਰ ਐਤਵਾਰ, ਜਿੱਥੇ ਕਿ ਬੱਚਿਆਂ ਨੂੰ ਜਿਹੜਾ ਪੰਜਾਬੀ ਪੜ੍ਹਾਈ ਜਾਂਦੀ ਹੈ। ਤੁਸੀਂ ਵੀ ਬੜੇ ਲੰਮੇ ਸਮੇਂ ਤੋਂ ਉਸ ਗੁਰਮੁਖੀ ਸਕੂਲ ਨਾਲ ਜੁੜੇ ਹੋਏ ਹੋ ਅਤੇ ਨਿਸ਼ਕਾਮ ਸੇਵਾ ਕਰ ਰਹੇ ਹੋ। ਤਾਂ ਉਸ ਦੇ ਵਿੱਚ ਕੋਈ ਢਾਈ ਸੌ ਦੇ ਕਰੀਬ ਬੱਚੇ ਹਨ ਤੇ ਇਹ ਜਿਹੜਾ ਸਕੂਲ ਹੈ, ਇੱਥੋਂ ਦਾ ਜਿਹੜਾ ਐਜੂਕੇਸ਼ਨ ਕੁਈਨਜ਼ਲੈਂਡ ਕੁਈਨਜ਼ਲੈਂਡ ਗੌਰਮੈਂਟ ਦੇ ਨਾਲ ਅਫੀਲੀਏਟਿਡ ਹੈ, ਤਾਂ ਉਸ ਤੋਂ ਸਾਨੂੰ ਗ੍ਰਾਂਟ ਵੀ ਮਿਲਦੀ ਹੈ। ਤੇ ਇਸ ਤੋਂ ਜਿਹੜਾ ਨੈਕਸਟ ਪ੍ਰੋਜੈਕਟ ਹੈ ਉਹ ਆਪਣੇ ਸਿੱਖ ਗ੍ਰਾਮਰ ਸਕੂਲ ਜਿਹੜਾ ਹੈ ਆਪਣੇ ਖਾਲਸਾ ਸਕੂਲ ਸਥਾਪਨਾ ਕਰਨ ਦੀ ਹੈ, ਉਸ ਦੇ ਲਈ ਗੱਲਬਾਤ ਚੱਲ ਰਹੀ ਹੈ। ਤਾਂ ਉਹ ਪ੍ਰੋਜੈਕਟ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹਨੂੰ ਸ਼ੁਰੂਆਤ ਸ਼ੁਰੂਆਤ ਕਰਕੇ ਕੰਪਲੀਟ ਕੀਤਾ ਜਾਏਗਾ, ਤਾਂ ਕਿ ਆਪਣੇ ਜਿੰਨੇ ਵੀ ਸਿੱਖ ਬੱਚੇ ਹਨ ਉਹ ਖਾਲਸਾ ਸਕੂਲ ਵਿੱਚ ਆ ਕੇ ਉਸ ਖਾਲਸਾ ਤੇ ਸਿੱਖੀ ਦੇ ਮਾਹੌਲ ਵਿੱਚ ਜਿਹੜੀ ਹੈ ਵਿੱਦਿਆ ਲੈ ਸਕਣ। ਇਹ ਸਕੂਲ ਉਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਕਿ ਦੂਸਰੇ ਕੈਥੋਲਿਕ ਸਕੂਲ, ਐਂਗਲੀਕਨ ਸਕੂਲ ਜਾਂ ਹੋਰ ਇਸਲਾਮਿਕ ਸਕੂਲ, ਹੋਰ ਧਰਮਾਂ ਦੇ ਲੋਕ ਜਿਸ ਤਰ੍ਹਾਂ ਆਪਣੇ ਸਕੂਲ ਚਲਾਉਂਦੇ ਹਨ, ਇਸ ਤਰ੍ਹਾਂ ਹੀ ਆਪਾਂ ਸਿੱਖ ਧਰਮ ਦੀਆਂ ਰਹਿਤ ਮਰਿਆਦਾ ਦੇ ਮੁਤਾਬਕ ਇਸ ਸਕੂਲ ਨੂੰ ਚਲਾਇਆ ਜਾਏਗਾ।
ਅੱਜ ਆਪਣੇ ਇਸ YouTube channel ਤੇ ਇੰਨਾ ਹੀ। ਅਸੀਂ ਬੇਨਤੀ ਕਰਦੇ ਹਾਂ ਅੰਕਲ ਜੀ ਨੂੰ ਵੀ ਅਖੀਰ ਦੇ ਵਿੱਚ ਸੰਗਤ ਵਾਸਤੇ ਕੋਈ ਸੁਨੇਹਾ ਸੰਦੇਸ਼ ਜ਼ਰੂਰ ਦੇਣ।
ਸੰਗਤ ਨੂੰ ਸਿਰਫ ਮੇਰਾ ਸੁਨੇਹਾ ਇਹੋ ਹੀ ਹੈ, ਜੇਕਰ ਤੁਸੀਂ ਬ੍ਰਿਸਬੇਨ ਵਿੱਚ ਰਹਿੰਦੇ ਹੋ ਤਾਂ ਜ਼ਰੂਰ ਇਸ ਗੁਰੂ ਘਰ ਦੇ ਦਰਸ਼ਨ ਆ ਕੇ ਦਿਓ, ਤੇ ਜੇਕਰ ਬ੍ਰਿਸਬੇਨ ਵਿੱਚ ਨਹੀਂ ਹੈ ਤਾਂ ਜੋ ਵੀ ਜਿਹੜਾ ਤੁਹਾਡਾ ਨਜ਼ਦੀਕ ਦਾ ਗੁਰੂ ਘਰ ਹੈ ਉੱਥੇ ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਆਪ ਵੀ ਜਾਓ ਤੇ ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੋ। ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਵੇਂ ਪ੍ਰੋਜੈਕਟ ਚੱਲ ਰਹੇ ਹਨ, ਨਵਾਂ ਗੁਰੂ ਘਰ ਬਣਾਉਣਾ ਹੈ, ਤਾਂ ਵੱਧ ਤੋਂ ਵੱਧ ਜਿਹੜਾ ਹੈ ਤੁਸੀਂ ਆਪਣੇ ਮਾਇਕ ਸਹਾਇਤਾ ਜੋ ਵੀ ਕਰ ਸਕਦੇ ਹੋ ਉਹ ਜ਼ਰੂਰ ਕੀਤੀ ਜਾਵੇ, ਤਾਂ ਕਿ ਜਿਹੜੇ ਗੁਰੂ ਘਰ ਨੂੰ ਨਵਾਂ ਗੁਰੂ ਘਰ ਬਣਾਉਣ ਦਾ ਕਾਰਜ ਹੈ ਇਸ ਨੂੰ ਛੇਤੀ ਤੋਂ ਛੇਤੀ ਨੇਪਰੇ ਚਾੜ੍ਹਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਅਸੀਂ ਆਪਣੇ ਚੈਨਲ ਵੱਲੋਂ ਸਮੁੱਚੀ ਗੁਰਦੁਆਰਾ ਟੀਮ ਆ, ਜਿਹੜੀ ਕਮੇਟੀ ਆ, ਉਹਦੇ ਵੀ ਡਾਇਰੈਕਟਰ ਨੇ ਸਰਦਾਰ ਪਰਮਿੰਦਰ ਸਿੰਘ, ਮੈਂ ਵੀ ਉਸ ਕਮੇਟੀ ਦਾ ਸੇਵਾਦਾਰ ਰਿਹਾ ਕੁਝ ਚਿਰ। ਅਸੀਂ ਸਾਰੇ ਸਮੂਹ ਸੰਗਤ ਜੋ ਗੁਰਦੁਆਰਾ ਦੀਆਂ ਬਿਲਡਿੰਗਾਂ ਬਣਨੀਆਂ, ਸਕੂਲ ਬਣਨੇ ਆ, ਸਾਰੇ ਆਪਾਂ ਰਲ ਮਿਲ ਕੇ ਸੇਵਾ ਕਰੀਏ। ਤੇ ਅਸੀਂ ਗੁਰਦੁਆਰਾ ਸਾਹਿਬ ਦਾ ਅਕਾਊਂਟ ਨੰਬਰ ਵੀ, ਕੋਈ ਸੰਗਤ ਦੂਰ ਰਹਿੰਦੀ ਆ, ਉਹ ਮਾਇਆ ਨਹੀਂ ਭੇਜ ਸਕਦੇ, ਤੇ ਅਸੀਂ ਬੇਨਤੀ ਕਰਾਂਗੇ ਕੈਮਰਾਮੈਨ ਵੀ ਆਪਣਾ ਜਿਹੜਾ ਅਕਾਊਂਟ ਨੰਬਰ ਆ ਉਹ ਵੀ ਸ਼ੇਅਰ ਕੀਤਾ ਜਾਵੇ, ਤਾਂ ਸਮੂਹ ਸੰਗਤ ਬਣਦਾ ਦਸਵੰਧ ਕੱਢ ਸਕੇ ਤੇ ਆਪਣਾ ਜੀਵਨ ਸਫਲ ਕਰੇ। ਇੰਨਾ ਕੁਛ ਬੋਲਦਾ ਹੈ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਧੰਨਵਾਦ।
Waheguru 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 Waheguru. Waheguru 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 Waheguru.